My YouTube channel Veerpalvlog, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਨਾ ਹੁਣੇ ਹੁਣੇ ਇੱਕ ਵੀਡੀਓ ਵੇਖੀ, ਵੈਸੇ ਤਾਂ ਮਤਲਬ ਹੋ ਗਏ ਪੰਦਰਾਂ ਵੀਹ ਮਿੰਟ, ਤੇ ਉਹ ਵੀਡੀਓ ਮੈਂ ਵੇਖੀ ਨਾ, ਛੋਟੇ ਬੱਚੇ ਦੀ ਆ, ਤਿੰਨ ਕੁ ਸਾਲ ਦਾ ਬੱਚਾ ਆ। ਮੈਂ ਵੀਡੀਓ ਅੱਗੇ ਲਾਉਂਗੀ, ਤੁਸੀਂ ਪੂਰੀ ਵੀਡੀਓ ਧਿਆਨ ਨਾਲ ਦੇਖਿਓ। ਤੇ ਨਾ ਉਹ ਤਿੰਨ ਕੁ ਸਾਲ ਦਾ ਬੱਚਾ ਤੇ ਉਹ ਨਾ ਆਪਣੀ ਮਤਲਬ ਆਪਣੇ ਪਤਾ ਨਹੀਂ ਬਾਰ੍ਹਵੀਂ ਮੰਜ਼ਿਲ ਤੇ ਸੀਗੇ ਜਿਵੇਂ, ਹੈ ਤਾਂ ਪਤਾ ਨਹੀਂ ਕਿੱਥੋਂ ਦੀ ਉਹ ਵੀਡੀਓ ਤੇ, ਪਰ ਫਿਰ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਦੇਖੋ, ਜਿਹੜੇ ਤਿੰਨ ਤੋਂ ਮਤਲਬ ਇੱਕ ਸਾਲ ਤੋਂ ਛੋਟੇ ਛੋਟੇ ਬੱਚੇ ਹੁੰਦੇ ਆ, ਸਾਲ ਡੇਢ ਸਾਲ ਦੇ ਹੁੰਦੇ ਆ ਨਾ, ਤੇ ਉਹ ਜਦੋਂ ਹੋ ਜਾਂਦੇ ਆ, ਮਤਲਬ ਤੁਰਨ ਲੱਗ ਜਾਂਦੇ ਆ, ਭੱਜਣ ਰਿੜ੍ਹਨ ਲੱਗ ਜਾਂਦੇ, ਉਹਦੇ ਬੱਚੇ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ, ਬਹੁਤ ਜ਼ਿਆਦਾ ਗੌਰ ਰੱਖਣੀ ਪੈਂਦੀ ਆ। ਤੇ ਬਾਕੀ ਦੂਜਾ ਦੇਖੋ, ਚਾਹੇ ਉਹ ਟਾਈਮ ਸਮਾਂ ਮਾੜਾ ਸਮਝ ਲਓ, ਚਾਹੇ ਅਣਗਹਿਲੀ ਮਾਂ ਦੀ ਸਮਝ ਲਓ, ਕਿਵੇਂ ਮਰਜ਼ੀ ਹੈ ਨਾ, ਬੱਚੇ ਦਾ ਬੈਲੈਂਸ ਵਿਗੜ ਗਿਆ ਅਤੇ ਬੱਚਾ ਬਸ ਬਾਰੀ 'ਤੇ ਜਾਣੀ ਦੀ ਮਾਂ ਨੇ ਬਚਾਉਣ ਦੇ ਲਈ ਤਾਂ ਮਾਂ ਨੇ ਤਾਂ ਰੱਖਿਆ ਸੀ ਬੱਚੇ ਨੂੰ, ਆਪਣੇ ਸਟੂਲ ਜਿਹਾ ਸੀਗਾ ਕੋਲੇ, ਮੇਜ਼ ਜਿਹਾ, ਉਹਦੇ ਉੱਤੇ ਬਿਠਾ ਤਾ ਸੀਗਾ ਵੀ ਥੱਲੇ ਨਾ ਡਿੱਗ ਪਵੇ, ਨੀਚੇ ਪੌੜੀਆਂ ਕੰਨੀ ਜਾਂਦਾ ਸੀਗਾ। ਤੁਸੀਂ ਵੀਡੀਓ 'ਚ ਧਿਆਨ ਨਾਲ ਦੇਖ ਲਿਓ। ਤੇ ਉਹਨੇ ਤਾਂ ਬਚਾਉਣ ਦੇ ਲਈ ਤਾਂ ਉੱਪਰ ਆਪਣੇ ਬੱਚੇ ਨੂੰ ਬਿਠਾਇਆ ਸੀਗਾ, ਤੇ ਐਂ ਨਹੀਂ ਪਤਾ ਸੀ ਉੱਥੇ ਉਹਦੇ ਬੱਚੇ ਦੀ ਮੌਤ ਲਿਖੀ ਸੀਗੀ ਵੀ ਉੱਥੇ ਬੱਚੇ ਨੇ ਡਿੱਗ ਜਾਣਾ ਥੱਲੇ। ਤੇ ਉਹ ਬਸ ਬੱਚੇ ਨੂੰ ਬਿਠਾ ਕੇ ਥੋੜ੍ਹਾ ਜਿਹਾ ਇੱਧਰ ਉੱਧਰ ਨੂੰ ਹੋਣ ਲੱਗੀ ਤੇ ਬੱਚੇ ਦਾ ਬੈਲੈਂਸ ਮਤਲਬ ਵਿਗੜ ਗਿਆ ਤੇ ਉਹ ਵਿਚਾਰਾ ਪਿੱਛੇ ਬਾਰੀ 'ਚ ਚਲਿਆ ਗਿਆ ਨੀਚੇ। ਬਾਰ੍ਹਵੀਂ ਮੰਜ਼ਿਲ ਸੀ ਜਿੱਥੋਂ ਡਿੱਗਿਆ ਤੇ ਜਵਾਕ ਮਤਲਬ ਮੁੱਕ ਹੀ ਗਿਆ ਹੋਣਾ ਬੱਚਾ। ਤੇ ਇਸ ਕਰਕੇ ਬੱਚੇ ਨੂੰ ਬ- ਮਤਲਬ ਜਦੋਂ ਤੁਸੀਂ ਉੱਪਰਲੀ ਮੰਜ਼ਿਲ, ਚਾਹੇ ਦੂਸਰੀ, ਤੀਸਰੀ, ਕਿੰਨੀ ਵੀ ਮੰਜ਼ਿਲ 'ਤੇ ਰਹਿੰਦੇ ਆ, ਤੇ ਤੁਸੀਂ ਆਪਣੇ ਬੱਚੇ ਦਾ ਚਾਹੇ ਥੱਲੇ ਰਹਿੰਦੇ ਆ, ਮਤਲਬ ਨੀਚੇ ਘਰ ਆ ਤੁਹਾਡਾ, ਪਹਿਲੇ ਕੋਈ ਮੰਜ਼ਿਲ, ਮਤਲਬ ਇੱਕ ਹੀ ਮੰਜ਼ਿਲ ਦਾ ਮਤਲਬ ਘਰ ਆ ਤੁਹਾਡਾ, ਤੇ ਤੁਸੀਂ ਆਪਣੇ ਬੱਚੇ ਦਾ ਪੂਰੇ ਗੌਰ ਨਾਲ, ਧਿਆਨ ਨਾਲ, ਸਾਰੇ ਜਾਣੇ ਆਪਣਾ ਧਿਆਨ ਰੱਖੋ ਆਪਣੇ ਬੱਚੇ ਦਾ, ਕਿਉਂਕਿ ਇੱਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੁੰਦੀਆਂ ਪਈਆਂ ਤੇ ਡਰ ਲੱਗਦਾ। ਦੇਖੋ, ਆਪਣਾ ਬੱਚਾ ਬਹੁਤ ਹੀ ਮੁਸ਼ਕਲ ਦੇ ਨਾਲ ਇੱਕ ਮਾਂ ਆਪਣੇ ਬੱਚੇ ਨੂੰ ਇਸ ਦੁਨੀਆ 'ਤੇ ਲੈ ਕੇ ਆਉਂਦੀ। ਵੇਖੋ, ਪਹਿਲਾਂ ਨੌ ਮਹੀਨੇ ਆਪਣੇ ਪੇਟ 'ਚ ਰੱਖਣਾ, ਫਿਰ ਉਹਨੂੰ ਜਦੋਂ ਉਹਦਾ ਜਨਮ ਹੁੰਦਾ, ਫਿਰ ਉਹਨੂੰ ਪਾਲਣਾ ਹੈ ਨਾ, ਮਤਲਬ ਉਹਨੂੰ ਜਾਂ ਕੇਅਰ ਕਰਨੀ ਬੱਚੇ ਦੀ, ਛੋਟੇ ਜਿਹੇ ਤੋਂ ਕਿੰਨਾ ਆਪਾਂ ਔਖਾ ਬੱਚਾ ਪਾਲਦੇ ਹੈ ਨਾ, ਤੇ ਫਿਰ ਜਦੋਂ ਅਚਾਨਕ ਇੱਦਾਂ ਦਾ ਕੁਛ ਹੋ ਜਾਏ ਤੇ ਵੀ ਮਤਲਬ ਬਹੁਤ ਜ਼ਿਆਦਾ ਔਖਾ ਹੁੰਦਾ। ਜਦ ਆਪਾਂ ਇਹ ਵੀਡੀਓ ਦੇਖ ਕੇ ਦੇਖ ਲਾ, ਆਪਣੇ ਲਈ ਤਾਂ ਉਹ ਵੀਡੀਓ ਇੱਕ ਵੀਡੀਓ ਦੇਖ ਕੇ ਆਪਾਂ ਨੂੰ ਇੰਨਾ ਜ਼ਿਆਦਾ ਹੁੰਦਾ, ਆਪਣੇ ਮਨ ਨੂੰ, ਦਿਲ ਨੂੰ ਤਕਲੀਫ ਹੁੰਦੀ ਹੈ। ਤੇ ਜਿਹਦਾ ਬੱਚਾ ਸੀਗਾ ਤੇ ਕਿਵੇਂ ਉਹਦੀ ਮਾਂ ਚੀਕਾਂ ਮਾਰਦੀ ਸੀ, ਰੌਲਾ ਪਾਉਂਦੀ ਸੀ, ਉਹਨੂੰ ਸਮਝ ਹੀ ਨਾ ਆਵੇ, ਦਿਮਾਗ ਦੇ ਵਿੱਚ ਉਹਦੇ ਔੜੇ ਨਾ, ਉਹ ਤੋਂ ਬੋਲਿਆ ਨਹੀਂ ਗਿਆ ਕਿ ਕੀ ਹੋ ਗਿਆ। ਬਸ ਉਹ ਚੀਕਾਂ ਹੀ ਮਾਰਨ ਲੱਗ ਗਈ। ਜਦੋਂ ਆਸੇ ਪਾਸੇ ਦੇ ਮਤਲਬ ਲੋਕ ਆਏ, ਉਹਨੂੰ ਪੁੱਛਦੇ ਸੀ ਵੀ ਕੀ ਹੋ ਗਿਆ, ਕੀ ਹੋ ਗਿਆ, ਤੇ ਉਹਦੇ ਤੋਂ ਇੰਨਾ ਵੀ ਨਹੀਂ ਮਤਲਬ ਬੋਲਿਆ ਗਿਆ ਕਿ ਮੇਰਾ ਬੱਚਾ ਡਿੱਗ ਪਿਆ। ਬਸ ਉਹਦਾ ਨਾਂ ਲੈ ਕੇ ਬਸ ਪਾਗਲਾਂ ਵਾਂਗੂ ਵਿਚਾਰੀ ਰੋਣ ਲੱਗ ਗਈ। ਫੋਨ ਆ ਗਿਆ ਸੀਗਾ। ਤੇ ਵੀਡੀਓ ਨੂੰ ਜ਼ਰੂਰ ਮਤਲਬ ਦੇਖਿਓ ਤੇ ਕਮੈਂਟ ਜ਼ਰੂਰ ਕਰਿਓ ਕਿ ਮਤਲਬ ਵੀ ਵੀ ਇਹ ਗੱਲ, ਮਤਲਬ ਜਿਹੜੀ ਵੀਡੀਓ ਸੀਗੀ ਉਹ ਮਤਲਬ ਗਲਤੀ ਇਹਦੇ 'ਚ ਕਿਹਦੀ ਆ। ਜ਼ਰੂਰ ਵੀਡੀਓ ਨੂੰ ਦੇਖਿਓ, ਠੀਕ ਹੈ ਜੀ, ਤੇ ਆਪਣਾ ਧਿਆਨ ਰੱਖਣਾ। ਮੈਂ ਵੀਡੀਓ ਜ਼ਿਆਦਾ ਲੰਮੀ ਨਹੀਂ ਕਰਨੀ ਹੈਗੀ ਗੀ, ਤੇ ਮੈਂ ਇੱਥੇ ਵੀਡੀਓ the and ਕਰਦੀ। ਵੀਡੀਓ ਗੌਰ ਨਾਲ, ਧਿਆਨ ਨਾਲ ਕਮੈਂਟ ਕਰਿਓ ਕਿ ਗਲਤੀ ਕਿਹਦੀ ਸੀਗੀ।